ਖਬਰਨਾਮਾ ਦੇਖ ਰਿਹਾ ਸਰੋਤਿਆਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ੍ਰੀ ਅਕਾਲ। ਖਿੱਚ ਲਈ ਤਿਆਰੀ ਦੋ ਹਜ਼ਾਰ ਸਤਾਈ ਦੀਆਂ ਵਿਧਾਨ ਸਭਾ ਦੀਆਂ ਚੋਣਾਂ ਨੂੰ ਲੈ ਕੇ Congress ਪਾਰਟੀ ਦੀ ਹਾਈ ਕਮਾਂਡ ਨੇ। ਇੱਕ ਪਾਸੇ Congress ਪਾਰਟੀ ਦੇ ਵੱਡੇ ਆਗੂਆਂ ਦਾ ਆਪਸੀ ਰੌਲਾ, ਖਾਸ ਕਰਕੇ ਮੁੱਖ ਮੰਤਰੀ ਦੀ ਕੁਰਸੀ ਨੂੰ ਲੈ ਕੇ, ਪ੍ਰਧਾਨ ਦੀ ਕੁਰਸੀ ਨੂੰ ਲੈ ਕੇ, ਲੇਕਿਨ ਜਿਹੜਾ ਸੱਦਾ ਪੱਤਰ ਦਿੱਤਾ ਗਿਆ ਸੀ, ਜਿਹੜੀ ਹੰਗਾਮੀ ਮੀਟਿੰਗ ਬੁਲਾਈ ਗਈ ਸੀ Congress ਪਾਰਟੀ ਦੀ ਹਾਈ ਕਮਾਂਡ ਵੱਲੋਂ, ਜਿਸ ਦੀ ਅਗਵਾਈ ਕੀਤੀ ਸੀ ਪਾਰਟੀ ਪ੍ਰਧਾਨ ਮੱਲਿਕਾ ਅਰਜੁਨ ਖੜਗੇ, ਵਾਈਸ ਪ੍ਰਧਾਨ ਰਾਹੁਲ ਗਾਂਧੀ, ਅੰਬਿਕਾ ਸੋਨੀ, ਕੇਸੀ ਵੇਣੂਗੋਪਾਲ ਅਤੇ ਹੋਰ Congress ਪਾਰਟੀ ਦੇ ਜਿਹੜੇ ਸਿਰ ਸਿਰਕੱਢ ਆਗੂ ਨੇ Congress ਪਾਰਟੀ ਦੀ ਹਾਈ ਕਮਾਂਡ ਵੱਲੋਂ। ਇੱਕ ਪਾਸੇ ਜਿੱਥੇ ਰਾਜਾ ਵੜਿੰਗ, ਪ੍ਰਤਾਪ ਸਿੰਘ ਬਾਜਵਾ, ਸੁਖਜਿੰਦਰ ਸਿੰਘ ਰੰਧਾਵਾ ਤੋਂ ਇਲਾਵਾ ਕਈ ਵੱਡੇ ਆਗੂਆਂ ਵੱਲੋਂ ਇਸ ਮੀਟਿੰਗ ਦੇ ਵਿੱਚ ਸ਼ਿਰਕਤ ਕੀਤੀ ਗਈ। ਲਗਭਗ ਇਹ ਤਿੰਨ ਘੰਟੇ ਮੀਟਿੰਗ ਚੱਲੀ, ਜਿੱਥੇ ਨਜ਼ਰ ਅੰਦਾਜ਼ ਕੀਤਾ ਗਿਆ ਪੰਜਾਬ ਦੇ ਸਾਬਕਾ ਮੁੱਖ ਮੰਤਰੀ, ਮੌਜੂਦਾ Congress ਪਾਰਟੀ ਦੇ ਸਾਂਸਦ ਹਲਕਾ ਜਲੰਧਰ ਤੋਂ ਚਰਨਜੀਤ ਸਿੰਘ ਚੰਨੀ ਹੁਣਾਂ ਨੂੰ। ਚਰਨਜੀਤ ਸਿੰਘ ਚੰਨੀ ਹੁਣਾਂ ਨੂੰ ਪਹਿਲਾਂ ਤਾਂ ਈਵਨ ਦੋ ਦਫ਼ਤਰ ਦੇ ਵਿੱਚ ਨਹੀਂ ਵੜਨ ਦਿੱਤਾ ਜਾ ਰਿਹਾ ਸੀ। ਖਬਰਾਂ ਸੋਸ਼ਲ ਮੀਡੀਆ ਉੱਤੇ ਨਸ਼ਰ ਹੋਈਆਂ, ਸਵਾਲ ਜਵਾਬ ਕੀਤੇ ਗਏ ਚਰਨਜੀਤ ਸਿੰਘ ਚੰਨੀ ਹੁਣਾਂ ਕੋਲੋਂ, ਲੇਕਿਨ ਚਰਨਜੀਤ ਸਿੰਘ ਚੰਨੀ ਹੁਣਾਂ ਨੇ ਕੰਨੀ ਕਤਰਾਉਂਦੇ ਹੋਏ ਉਹਨਾਂ ਸਵਾਲਾਂ ਦਾ ਜਵਾਬ ਦੇਣਾ ਸਹੀ ਦਰੁਸਤ ਨਹੀਂ ਸਮਝਿਆ। Congress ਪਾਰਟੀ ਦੀ ਆਪਸੀ ਫੁੱਟ ਤੇ ਇਹਨਾਂ ਦੇ ਆਪਸੀ ਲੜਾਈ ਝਗੜੇ, ਇਹਨਾਂ ਦੇ ਆਪਸੀ ਕਾਟੋ ਕਲੇਸ਼, ਕਿਤੇ ਨਾ ਕਿਤੇ ਜਾ ਕੇ ਇਹਨਾਂ ਚੀਜ਼ਾਂ ਦਾ ਵੱਡਾ ਫਰਕ ਪਵੇਗਾ ਦੋ ਹਜ਼ਾਰ ਸਤਾਈ ਦੀਆਂ ਵਿਧਾਨ ਸਭਾ ਦੀਆਂ ਚੋਣਾਂ ਤੋਂ ਪਹਿਲਾਂ। ਤੇ ਸਭ ਤੋਂ ਵੱਡੀ ਗੱਲ ਇਹ ਇਹ ਰਹੀ, Congress ਪਾਰਟੀ ਦੇ ਸਾਬਕਾ ਪ੍ਰਧਾਨ ਸਾਬਕਾ ਪ੍ਰਧਾਨ ਸਾਬਕਾ ਮੰਤਰੀ ਅਤੇ ਵਿਧਾਇਕ Navjot Singh Sidhu ਨੂੰ ਇਨਵੀਟੇਸ਼ਨ, ਸੱਦਾ ਪੱਤਰ ਨਹੀਂ ਦਿੱਤਾ ਗਿਆ। ਹਾਲਾਂਕਿ Congress ਪਾਰਟੀ ਦੀ ਹਾਈ ਕਮਾਂਡ ਨੂੰ ਆਪਣੇ ਬਲਬੂਤੇ ਉੱਤੇ ਕਈ ਵਾਰ Navjot Singh Sidhu ਹੁਣਾਂ ਵੱਲੋਂ ਮਿਲਣ ਦੀ, ਮੁਲਾਕਾਤ ਕਰਨ ਦੀ, ਮੀਟਿੰਗ ਕਰਨ ਦਾ ਸਮਾਂ ਮੰਗਿਆ ਗਿਆ। ਜੇਕਰ ਪ੍ਰਿਯੰਕਾ ਗਾਂਧੀ ਨੇ ਮੀਟਿੰਗ ਕੀਤੀ ਹੁੰਦੀ ਬੰਦ ਕਮਰੇ ਦੇ ਵਿੱਚ ਨਵਜੋਤ ਸਿੰਘ ਸਿੱਧੂ ਦੇ ਨਾਲ, ਤਾਂ ਨਵਜੋਤ ਸਿੰਘ ਸਿੱਧੂ ਨੇ ਸੋਸ਼ਲ ਮੀਡੀਆ ਤੇ ਵੀ ਆਉਣਾ ਸੀ, ਸੋਸ਼ਲ ਮੀਡੀਆ ਤੇ ਆ ਕੇ ਪੱਤਰਕਾਰਾਂ ਨੂੰ ਜਾਣਕਾਰੀ ਵੀ ਦੇਣੀ ਸੀ। ਲੇਕਿਨ ਜਦੋਂ ਨਹੀਂ ਸੱਦਿਆ ਗਿਆ, ਜਦੋਂ ਨਜ਼ਰ ਅੰਦਾਜ਼ ਕਰ ਦਿੱਤਾ ਗਿਆ, ਹਾਲਾਂਕਿ ਤਾਂਘ ਸੀ, ਅਭਿਲਾਸ਼ਾ ਸੀ ਨਵਜੋਤ ਸਿੰਘ ਸਿੱਧੂ ਨੂੰ ਕਿ ਜਿਸ ਤਰ੍ਹਾਂ ਬਾਕੀ ਆਗੂਆਂ ਨੂੰ ਸੱਦੇ ਪੱਤਰ ਆਏ ਨੇ Congress ਪਾਰਟੀ ਦੀ ਹਾਈ ਕਮਾਂਡ ਵੱਲੋਂ ਹੰਗਾਮੀ ਮੀਟਿੰਗ ਦੇ ਲਈ, ਮੈਨੂੰ ਵੀ ਜ਼ਰੂਰ ਸੱਦਾ ਪੱਤਰ ਦਿੱਤਾ ਜਾਵੇਗਾ। ਚਾਹ ਦੀਆਂ ਚੁਸਕੀਆਂ ਲੈਂਦੇ ਹੋਏ ਆਪਣੀ ਕਦਰ ਦੀ ਗੱਲ ਕਰ ਰਹੇ ਨੇ।
ਕਿ ਕਦਰ ਕੌਣ ਕਰਦਾ ਹੈ, ਕੌਣ ਨਹੀਂ ਕਰਦਾ, ਕਦਰ ਕਿਹਨਾਂ ਨੂੰ ਕਰਨੀ ਚਾਹੀਦੀ ਸੀ, ਕਿਹੜੇ ਲੋਕ ਅਣਜਾਣ ਨੇ। ਕੀ ਕਾਂਗਰਸ ਪਾਰਟੀ ਦੀ ਹਾਈ ਕਮਾਨ ਦੀਆਂ ਅੱਖਾਂ ਦੇ ਵਿੱਚ ਧੂਲ ਝੋਕੀ ਜਾ ਰਹੀ ਹੈ ਕਾਂਗਰਸ ਪਾਰਟੀ ਦੇ ਵੱਡੇ ਆਗੂਆਂ ਵੱਲੋਂ? ਕਿਉਂਕਿ ਜਦੋਂ ਫੇਸਬੁੱਕ ਤੇ, ਸੋਸ਼ਲ ਮੀਡੀਆ ਤੇ ਜਦੋਂ ਐਕਟਿਵ ਹੁੰਦੇ ਨੇ Navjot Singh Sidhu, ਤਾਂ Navjot Singh Sidhu ਸੁਰਖੀਆਂ ਦੇ ਵਿੱਚ ਵੀ ਆਉਂਦੇ ਨੇ, Navjot Singh Sidhu ਚਰਚਾ ਦਾ ਵਿਸ਼ਾ ਵੀ ਬਣਦੇ ਨੇ। ਹਾਲਾਂਕਿ ਦੋ ਹਜ਼ਾਰ ਚੌਵੀ ਦੀਆਂ ਲੋਕ ਸਭਾ, ਦੋ ਹਜ਼ਾਰ ਬਾਈ ਦੀਆਂ ਲੋਕ ਸਭਾ ਦੀਆਂ ਚੋਣਾਂ ਤੋਂ ਬਾਅਦ ਉਹ ਦੂਰ ਨੇ ਸਿਆਸਤ ਤੋਂ, ਲੇਕਿਨ ਜਿਸ ਤਰ੍ਹਾਂ ਧਰਮਵੀਰ ਗਾਂਧੀ ਨੇ ਕਿਹਾ ਕਿ ਆਪਣੀ ਸਿਆਸੀ ਪਾਰੀ ਦੀ ਸ਼ੁਰੂਆਤ ਸਿੱਧੂ ਜੋੜਾ ਜ਼ਰੂਰ ਕਰੇਗਾ, ਭਾਵੇਂ ਉਹ ਕਿਸੇ ਵੀ ਮੰਚ ਤੋਂ ਕਰੇ, ਉਹ ਜ਼ਰੂਰ ਦੋ ਹਜ਼ਾਰ ਸਤਾਈ ਦੀਆਂ ਵਿਧਾਨ ਸਭਾ ਦੀਆਂ ਚੋਣਾਂ ਦੇ ਵਿੱਚ ਚੌਕੇ ਛੱਕੇ ਮਾਰਨਗੇ। ਉਹਨਾਂ ਕਿਹਾ ਕਿ ਜਿਹੜੀ ਚਿਣਕ, ਜਿਹੜੀ ਜਿਹੜਾ ਪੈਸ਼ਨ, ਜਿਹੜਾ ਜਨੂਨ Navjot Singh Sidhu ਦੇ ਵਿੱਚ ਹੈ, ਉਹ ਨਾ ਖਤਮ ਹੋਵੇ, ਨਾ ਨਾ ਖਤਮ ਹੋਇਆ ਸੀ ਤੇ ਨਾ ਖਤਮ ਹੋਵੇਗਾ। ਉਹ ਹਾਲੇ ਵੀ ਪੈਸ਼ਨ ਉਹਦੇ ਅੰਦਰ ਜਿਹੜਾ ਹੈ ਤੁੜਕ ਰਿਹਾ ਹੈ, ਤੁੜਕੇ ਮਾਰ ਰਿਹਾ ਹੈ। ਇਸ ਕਰਕੇ Navjot Singh Sidhu ਨੂੰ ਨਜ਼ਰ ਅੰਦਾਜ਼ ਕਰਨਾ ਕਾਂਗਰਸ ਪਾਰਟੀ ਦੀ ਹਾਈ ਕਮਾਨ ਦੀ ਵੱਡੀ ਗਲਤੀ ਹੈ ਅਤੇ ਕਿਆਸ ਲਗਾਈਆਂ ਲਗਾਈਆਂ ਜਾ ਰਹੀਆਂ ਨੇ ਕਿ Navjot Singh Sidhu ਨੂੰ ਜੇਕਰ ਕਾਂਗਰਸ ਪਾਰਟੀ ਦੀ ਹਾਈ ਕਮਾਂਡ ਵੱਲੋਂ ਜ਼ਿੰਮੇਵਾਰੀ ਦੇ ਦਿੱਤੀ ਜਾਂਦੀ ਹੈ, ਹਾਈ ਕਮਾਂਡ ਚਾਹਵੇ, ਜੇ ਉਹ ਚਾਹਵੇ ਤਾਂ ਕਾਂਗਰਸ ਪਾਰਟੀ ਦੀ ਹਾਈ ਕਮਾਂਡ Navjot Singh Sidhu ਬੜੇ ਵਧੀਆ ਤਰੀਕੇ ਦੇ ਨਾਲ ਹੈਂਡਲ ਕਰ ਸਕਦੇ ਨੇ, ਦੋ ਹਜ਼ਾਰ ਸਤਾਈ ਦੀਆਂ ਵਿਧਾਨ ਸਭਾ ਦੀਆਂ ਚੋਣਾਂ ਨੂੰ ਲੈ ਕੇ ਕਾਂਗਰਸ ਪਾਰਟੀ ਦੀ ਅਗਵਾਈ ਕਰ ਸਕਦੇ ਨੇ। ਕਿਉਂਕਿ ਜਿਸ ਤਰ੍ਹਾਂ ਚਰਨਜੀਤ ਸਿੰਘ ਚੰਨੀ ਵੱਲੋਂ ਸ਼ਬਦਾਵਲੀ ਵਰਤੀ ਗਈ, ਜਿਸ ਤਰ੍ਹਾਂ ਰਾਜਾ ਵੜਿੰਗ ਹਰ ਸਟੇਜ ਉੱਤੇ ਕੁਝ ਨਾ ਕੁਝ ਅਜਿਹਾ ਬੋਲ ਜਾਂ ਕਬੋਲ ਬੋਲਦੇ ਨੇ ਜਿਹੜਾ ਜਿਨ੍ਹਾਂ ਦੀਆਂ ਮੀਮਸ, ਜਿਨ੍ਹਾਂ ਦੀਆਂ ਰੀਲਾਂ ਬਣਦੀਆਂ ਨੇ। ਹਾਲਾਂਕਿ ਉਹ ਪਾਰਟੀ ਪ੍ਰਧਾਨ ਨੇ, ਉਹਨਾਂ ਨੂੰ ਆਪਣੇ ਸ਼ਬਦਾਂ ਦੇ ਦਾਇਰੇ ਦੇ ਵਿੱਚ ਰਹਿ ਕੇ, ਆਪਣੇ ਸ਼ਬਦਾਂ ਨੂੰ ਕੰਟਰੋਲ ਕਰਕੇ ਸਟੀਕ ਜਿਹੜਾ ਬੋਲਣਾ ਚਾਹੀਦਾ ਹੈ, ਕਿਉਂਕਿ ਉਹ ਕਾਂਗਰਸ ਪਾਰਟੀ ਦੇ ਪੰਜਾਬ ਤੋਂ ਪ੍ਰਧਾਨ ਨੇ। ਲੇਕਿਨ ਜੋ ਕੁਝ ਵੀ ਉਹਦੇ ਵੱਲੋਂ ਸਟੇਜਾਂ ਉੱਤੇ ਪ੍ਰਚਾਰਿਆ ਜਾ ਰਿਹਾ ਹੈ, ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਦੇ ਨਾਲ ਨਾਲ ਸਾਰੀਆਂ ਪਾਰਟੀਆਂ ਵੱਲੋਂ ਜਿਹੜਾ ਰਾਜਾ ਵੜਿੰਗ ਨੂੰ ਮਜ਼ਾਕ ਕੀਤੇ ਜਾ ਰਹੇ ਨੇ, ਤੇ Navjot Singh Sidhu ਇੱਕ ਅਜਿਹੇ ਨੇ ਜਿਨ੍ਹਾਂ ਦੇ ਸ਼ਬਦਾਂ ਦੇ ਵਿੱਚ ਜਾਨ ਹੁੰਦੀ ਹੈ, ਜਿਨ੍ਹਾਂ ਦੇ ਸ਼ਬਦਾਂ ਦੇ ਵਿੱਚ ਤਾਕਤ ਹੁੰਦੀ ਹੈ। ਉਹਨਾਂ ਨੂੰ ਪਤਾ ਹੈ ਕਿ ਵੋਟ ਬੈਂਕ ਕਿਵੇਂ ਇਕੱਠਾ ਕਰਨਾ ਹੈ ਕਾਂਗਰਸ ਪਾਰਟੀ ਵਾਸਤੇ। ਬਿਹਤਰ ਹੈ ਕਿ ਕਾਂਗਰਸ ਪਾਰਟੀ ਰਾਬਤਾ ਕਾਇਮ ਕਰੇ Navjot Singh Sidhu ਦੇ ਨਾਲ। ਜੇਕਰ Navjot Singh Sidhu Aam Aadmi party ਵੱਲ, ਸ਼੍ਰੋਮਣੀ ਅਕਾਲੀ ਦਲ ਵੱਲ ਜਾਂ ਭਾਰਤੀ ਜਨਤਾ ਪਾਰਟੀ ਵੱਲ ਚਲੇ ਜਾਂਦੇ ਨੇ, ਇਸ ਦਾ ਖਮਿਆਜ਼ਾ ਕਿਸ ਨੂੰ ਭੁਗਤਣਾ ਪਵੇਗਾ? ਕਾਂਗਰਸ ਪਾਰਟੀ ਨੂੰ। ਕਾਂਗਰਸ ਪਾਰਟੀ ਮੂਧੜੇ ਮੂੰਹ ਡਿੱਗੇਗੀ ਵੀ, ਕਾਂਗਰਸ ਪਾਰਟੀ ਬੁਰੀ ਤਰ੍ਹਾਂ ਹਾਰੇਗੀ ਵੀ, ਕਿਉਂਕਿ ਜਿੰਨਾ ਵੋਟ ਬੈਂਕ ਸਿੱਧੂ ਦੇ ਨਾਮ ਦੇ ਨਾਲ ਮੌਜੂਦਾ ਹਾਲਾਤਾਂ ਦੇ ਵਿੱਚ ਜੁੜਿਆ ਹੋਇਆ ਹੈ, ਹਾਲਾਂ ਤੱਕ ਕਿਸੇ ਪਾਰਟੀ ਦੇ ਨਾਲ ਨਹੀਂ। ਹਾਲਾਂਕਿ ਸ਼੍ਰੋਮਣੀ ਅਕਾਲੀ ਦਲ ਦਾ ਵੋਟ ਬੈਂਕ ਕਿੰਨਾ ਹੈ? ਚਾਰ ਤੋਂ ਪੰਜ ਪਰਸੈਂਟ ਹੈ ਪੂਰੇ ਪੰਜਾਬ ਦੇ ਵਿੱਚ। ਜੇਕਰ ਦੋ ਹਜ਼ਾਰ ਚੌਵੀ ਦੀਆਂ ਲੋਕ ਸਭਾ ਦੀਆਂ ਚੋਣਾਂ ਦੀ ਗੱਲ ਕਰੀਏ ਤੇ ਪੰਜ ਤੋਂ ਸੱਤ ਪਰਸੈਂਟ ਇਕੱਲੇ Navjot Singh Sidhu ਦੇ ਨਾਲ ਵੋਟ ਬੈਂਕ ਹੈ। ਜਿਹੜੀ ਪਾਰਟੀ ਵੱਲ ਵੀ ਉਹ ਜਾਣਗੇ, ਉਸ ਪਾਰਟੀ ਨੂੰ ਉਸ ਵੋਟ ਬੈਂਕ ਦਾ ਫਾਇਦਾ ਹੋਵੇਗਾ, ਕਿਉਂਕਿ ਵਿਧਾਨ ਸਭਾ ਦੀਆਂ ਚੋਣਾਂ ਦੇ ਵਿੱਚ ਪੰਜ ਤੋਂ ਸੱਤ ਪਰਸੈਂਟ ਵੋਟਾਂ ਦੀ ਗੇਮ ਦਾ ਫਰਕ ਪੈਂਦਾ ਹੈ। ਬਾਜ਼ੀਆਂ ਜਿੱਤੀਆਂ ਜਾਂਦੀਆਂ ਨੇ, ਬਾਜ਼ੀਆਂ ਪਾਰਟੀਆਂ ਹਾਰ ਜਾਂਦੀਆਂ ਨੇ। ਇਸ ਕਰਕੇ ਬਿਹਤਰ ਹੈ ਕਿ Navjot Singh Sidhu ਨੂੰ Congress ਪਾਰਟੀ ਦੀ ਅਗਵਾਈ ਅਗਵਾਈ ਕਰਨ ਦੀ ਇਜਾਜ਼ਤ ਦਿੱਤੀ ਜਾਵੇ, ਉਹ ਲੀਡ ਕਰਨ, ਉਸ ਨੂੰ ਮੁੱਖ ਮੰਤਰੀ ਦਾ ਚਿਹਰਾ ਬਣਾਇਆ ਜਾਵੇ, ਤਾਂ ਜੋ ਦੋ ਹਜ਼ਾਰ ਸਤਾਈ ਦੀਆਂ ਵਿਧਾਨ ਸਭਾ ਦੀਆਂ ਚੋਣਾਂ ਦੇ ਵਿੱਚ ਪੰਜਾਬ ਸਰਕਾਰ ਅਤੇ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਨੂੰ ਚੁਣੌਤੀ ਦਿੱਤੀ ਜਾਵੇ। ਧੰਨਵਾਦ।